ਕੋਸ਼ਿਸ਼ ਕੀਤੀ, ਲੇਕਿਨ ਕਿਸੇ ਨੇ ਇਨਸਾਫ ਨਹੀਂ ਦਿੱਤਾ। ਇੱਥੇ ਹੀ ਬਸ ਨਹੀਂ, ਇਹਨਾਂ ਦਾ ਜਿਹੜਾ ਬੇਟਾ ਹੋਇਆ ਸ਼ੁਭਦੀਪ ਸਿੱਧੂ ਮੂਸੇਵਾਲਾ, ਵਾਹਿਗੁਰੂ ਦੀ ਕਿਰਪਾ ਨਾਲ ਉਹਦਾ ਇੱਕ ਛੋਟਾ ਭਰਾ ਆਇਆ ਇਸ ਦੁਨੀਆ 'ਚ, ਉਹਦੇ ਪਿੱਛੇ ਵੀ ਪੈ ਕੋਰਸ ਵਿੱਚ ਆਉਂਦੀ ਕਿ IVF ਦਾ ਪ੍ਰੋਸੀਜਰ ਕਰੈਕਟਲੀ ਅਡਾਪਟ ਕੀਤਾ ਕਿ ਨਹੀਂ ਕੀਤਾ। ਭਗਵੰਤ ਮਾਨ ਨੇ ਉਹ ਚਿੱਠੀ ਹੱਥੋਂ ਹੱਥੀ ਜਿਹੜਾ ਸਿਵਲ ਸਰਜਨ ਸੀ ਬਠਿੰਡੇ ਦਾ, ਉਹਨੂੰ ਪਹੁੰਚ ਕੇ ਇਹਨਾਂ ਨੂੰ ਮੈਂਟਲ ਟੌਰਚਰ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਪਿਛਲੇ 2 ਸਾਲ ਤੋਂ ਵਿਸ਼ੇਸ਼ ਤੌਰ ਤੇ ਸਾਡੀ ਪਾਰਟੀ ਔਰ ਮੈਂ ਖੁਦ ਇਸ ਪਰਿਵਾਰ ਦੇ ਨਾਲ ਆ। ਅਗਾਂਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਰਿਵਾਰ ਦੇ ਨਾਲ ਪੂਰੀ ਲੜਾਈ ਲੜਾਂਗੇ। ਵਾਹਿਗੁਰੂ ਦੀ ਕਿਰਪਾ ਨਾਲ ਜਿੱਦਣ ਸਾਡੀ ਸਰਕਾਰ ਬਣੇਗੀ, tangible justice, final justice will be done in this case. ਔਰ ਇਹਦੇ ਦਰਮਿਆਨ ਜੋ ਗੈਂਗਸਟਰਸ ਨੇ ਇੰਟਰਵਿਊਜ਼ ਦਿੱਤੀਆਂ ਜੇਲ੍ਹਾਂ 'ਚੋਂ ਰਹਿ ਕੇ, ਕਿੱਦਾਂ ਉਹਨਾਂ ਨੇ ਇੰਟਰਨੈਟ ਪ੍ਰੋਵਾਈਡ ਕੀਤਾ, ਸਰਕਾਰ ਨੇ ਜਿਹੜੀ ਜਾਂਚ ਲਾਈ, 1 ਸਾਲ ਹੋ ਗਿਆ, ਉਸ ਰਿਪੋਰਟ ਬਾਰੇ ਕੋਈ ਖੁਲਾਸਾ ਨਹੀਂ ਕੀਤਾ। ਇਸ ਤੋਂ ਪਹਿਲਾਂ ਕਿ ਮੈਂ ਆਪਣੀ ਅਗਲੀ ਗੱਲ ਕਰਾਂ, ਮੈਂ ਮਾਈਕ ਦਊਂਗਾ ਆਪਣੇ ਸਤਿਕਾਰਯੋਗ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਨੂੰ ਕਿ ਉਹ ਆਪਣੀ ਗੱਲ ਸੰਖੇਪ ਤੌਰ ਤੇ ਕਹਿਣ ਔਰ ਇਸ ਇਲੈਕਸ਼ਨ ਦੇ ਮੁਤਲਕ ਜੋ ਉਹਨਾਂ ਨੇ ਫੈਸਲਾ ਲਿਆ, ਉਹਦੇ ਤੇ ਵੀ ਚਾਨਣਾ ਪਾਉਣ। ਧੰਨਵਾਦ ਜੀ।
ਸ਼ੁਕਰੀਆ ਖਹਿਰਾ ਸਾਹਿਬ।
ਉੱਚੀ ਬੋਲੋ।
ਔਰ ਮੇਰਾ
ਇਹਦੀ ਆਵਾਜ਼ ਤਿੱਖੀ ਕਰਾ ਦਿਓ।
ਅੱਜ ਦੇ ਇਸ ਪ੍ਰੋਗਰਾਮ 'ਚ ਪਹੁੰਚਣ ਦਾ ਇੱਕੋ ਹੀ ਮਕਸਦ ਹੈ, ਕਿਉਂਕਿ ਮੈਂ ਹੁਣ ਤੱਕ ਗੈਰ ਹਾਜ਼ਰ ਸੀ ਵੀਰ ਨਾਲੋਂ, ਕਿਉਂਕਿ ਮੈਂ ਆਉਣਾ ਤਾਂ ਪਹਿਲਾਂ ਹੀ ਚਾਹੁੰਦਾ ਸੀ ਜਿਸ ਦਿਨ ਇਹਨਾਂ ਨੇ ਨੋਮੀਨੇਸ਼ਨ ਕੀਤੀ ਹੈ, ਔਰ ਮੈਨੂੰ ਇਹਨੇ ਦੱਸਿਆ ਵੀ ਸੀ, ਪਰੰਤੂ ਮੈਂ ਇਸ ਲਈ ਸੌਰੀ ਫੀਲ ਕਰਦਾ ਕਿਉਂਕਿ ਮੇਰਾ ਇੱਕ ਘਰੇਲੂ ਰੁਝੇਵਾਂ ਇਹੋ ਜਿਹਾ ਫਸ ਗਿਆ ਕਿ ਮੈਂ ਪਹੁੰਚ ਨਹੀਂ ਪਾਇਆ ਉੱਥੋਂ ਤੱਕ। ਤਾਂ ਮੈਂ ਦਿਨ ਭਰ ਡੇ ਬਾਈ ਡੇ ਕਿਸੇ ਨਾ ਕਿਸੇ ਪਾਸੇ ਜਾਣਾ ਪੈਂਦਾ, ਹੋਰ ਲੋਕ ਸਭਾ ਹਲਕੇ 'ਚ ਵੀ ਚਲਾ ਜਾਂਦਾ, ਤਾਂ ਮੈਂ ਲੇਟ ਸੀ ਇਸ ਗੱਲ ਤੋਂ, ਉਹਦੇ ਲਈ ਮੈਂ ਤੁਹਾਡੇ ਤੋਂ ਇਸ ਲਈ ਸੌਰੀ, ਕਿਉਂਕਿ ਮੈਂ ਥੋੜਾ ਲੇਟ ਹੋ ਗਿਆ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਡੇ ਭਰਾ
ਪਰੰਤੂ ਮੈਂ ਸਾਰੇ ਭੰਬਲ ਭੂਸੇ ਕਲੀਅਰ ਕਰ ਦੇਣਾ ਚਾਹੁੰਦਾ, ਜਿਸ ਤਰ੍ਹਾਂ ਕੋਈ ਕਮੈਂਟਾਂ ਦੇ ਵਿੱਚ ਕੁਝ ਮੈਨੂੰ ਵੀ ਬੁਰਾ ਭਲਾ ਬੋਲ ਰਹੇ ਨੇ, ਚਲੋ ਸਿਰ ਮੱਥੇ ਹੈ, ਜਿੱਦਾਂ ਦਾ ਤੁਹਾਡਾ ਵਿਚਾਰ ਹੈ, ਜਿੱਦਾਂ ਤੁਸੀਂ ਸੋਚਦੇ ਹੋ, ਸਿਰ ਮੱਥੇ ਹੈ, ਕਿਉਂਕਿ ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ। ਮੈਂ 2 ਸਾਲ ਤੋਂ ਦਰ ਦਰ ਦੀ ਖਾਕ ਛਾਣੀ ਹੈ। ਮੈਂ ਹਰ ਲੀਡਰ ਨੂੰ, ਅਮਿਤ ਸ਼ਾਹ ਤੋਂ ਲੈ ਕੇ ਰਾਹੁਲ ਗਾਂਧੀ ਤੋਂ ਲੈ ਕੇ ਜਿੰਨੇ ਸਾਡੇ ਕੈਂਡੀਡੇਟ ਨੇ, ਲਗਭਗ ਸਾਰਿਆਂ ਨਾਲ ਮੇਰੀ ਇਸ ਵਿਸ਼ੇ ਦੇ ਉੱਤੇ ਡਿਸਕਸ ਹੋਈ ਹੈ। ਤਾਂ ਸਾਰੀ ਸੋਚ ਸਮਝਣ ਤੋਂ ਬਾਅਦ ਕੋਈ ਵੀ ਕਿਸੇ ਦੇ ਕਹਿਣ ਤੇ, ਕਿਸੇ ਦੇ ਦਬਾਅ ਦੇ ਵਿੱਚ ਕੋਈ ਫੈਸਲਾ ਨਹੀਂ ਲਿਆ। ਮੇਰੀ ਪਰਿਵਾਰ ਦੀ, ਮੇਰੀ ਆਪਣੀ ਆਜ਼ਾਦ ਸੋਚ ਨਾਲ ਬਿਨਾਂ ਕਿਸੇ ਡਰ ਭੈ ਤੋਂ ਅਸੀਂ ਫੈਸਲਾ ਕੀਤਾ ਕਿ ਅਸੀਂ ਕਾਂਗਰਸ ਨਾਲ ਜਾਣਾ। ਉਹਦੀ ਵਜ੍ਹਾ ਇੱਕ ਇਹ ਵੀ ਹੈ ਕਿ ਮੇਰੇ ਮਰਹੂਮ ਪੁੱਤਰ, ਮੈਥੋਂ ਤਾਂ ਮਰਹੂਮ ਮੇਰਾ ਕਹਿਣ ਨੂੰ ਦਿਲ ਵੀ ਨਹੀਂ ਕਰਦਾ, ਪਰੰਤੂ ਮੈਨੂੰ ਕਹਿਣਾ ਪੈਂਦਾ ਮਜਬੂਰੀ ਬਸ, ਉਹਨੇ ਵੀ ਵਿਧਾਨ ਸਭਾ ਦੀ ਟਿਕਟ ਦੇ ਉੱਤੇ ਮਾਨਸਾ ਤੋਂ ਇਲੈਕਸ਼ਨ ਲੜੀ ਸੀ, ਤਾਂ ਮੈਨੂੰ ਲੱਗਿਆ ਵੀ ਸ਼ਾਇਦ ਜੇ ਮੈਂ ਹੁਣ ਕਿਸੇ ਹੋਰ ਪਾਸੇ ਕਦਮ ਵਧਾ ਕੇ ਚੱਲਦਾ ਜਾਂ ਕੋਈ ਐਡੀ ਮੈਨੂੰ ਵਧੀਆ ਗੱਲ ਨਹੀਂ ਲੱਗੀ। ਔਰ ਜਿਸ ਤਰ੍ਹਾਂ ਦੇ ਲੀਡਰ ਇਸ ਵਾਰ ਆਪਣੇ ਆਏ ਨੇ ਲੋਕ ਸਭਾ ਦੇ ਵਿੱਚ, ਮੈਨੂੰ ਇਹਨਾਂ ਤੋਂ ਕਾਫੀ ਉਮੀਦਾਂ ਨੇ ਔਰ ਮੈਂ ਉਮੀਦ ਕਰਦਾ ਵੀ ਇਹ ਬੜੇ ਵਧੀਆ ਤਰੀਕੇ ਨਾਲ ਰਿਕਾਰਡ ਤੇ ਲੈ ਕੇ ਆਉਣਗੇ, ਕਿਉਂਕਿ ਇਹਨਾਂ ਤੋਂ ਉਮੀਦ ਮੇਰੀ ਕਿਹੜੀਆਂ ਨੇ? ਤੁਸੀਂ ਦੇਖੋ, ਲਾਰੈਂਸ ਬਿਸ਼ਨੋਈ ਦੇ ਉੱਤੇ 268 ਲਾਤੀ ਹੈ ਔਰ ਉਹਨੂੰ ਗੁਜਰਾਤ ਲਿਆ ਕੇ ਬਿਠਾ ਦਿੱਤਾ ਹੈ। ਜਿਹੜਾ ਬੰਦਾ ਕਤਲ ਕਰਾਉਣਾ ਹੈ, ਕੋਈ ਕਾਰੋਬਾਰੀ ਕਰਾਉਣਾ ਹੈ, ਕੋਈ ਸੁਨਿਆਰ ਨੂੰ ਕਰਾਉਣਾ ਹੈ, ਕਿਸੇ ਨੂੰ, ਕਿਸੇ ਆੜ੍ਹਤੀ ਨੂੰ ਮਰਵਾਉਣਾ ਹੈ, ਕਿਸੇ ਫੈਕਟਰੀ ਵਾਲੇ ਨੂੰ ਮਰਵਾਉਣਾ ਹੈ, ਜਿਹੜਾ ਬੰਦਾ ਸੌਖਾ ਟੁੱਕ ਖਾਂਦਾ ਹੈ, ਉਹੋ ਜਿਹੇ ਬੰਦੇ ਇਹਨਾਂ ਦੀ ਹਿੱਟ ਲਿਸਟ ਦੇ ਉੱਤੇ ਨੇ ਤੇ ਜਾਂ ਤਾਂ ਪੈਸੇ ਦੇ ਕੇ ਖਹਿੜਾ ਛਡਾਉਣਗੇ ਜਾਂ ਮਰ ਕੇ ਖਹਿੜਾ ਛਡਾਉਣਗੇ। ਦੋ ਹੀ ਰਾਹ ਹੈ ਸਾਡੇ ਕੋਲੇ। ਤਾਂ ਉਹ ਉਸੇ ਪੋਜੀਸ਼ਨ 'ਚੋਂ ਮੈਂ ਲੰਘਿਆ, ਕਿਉਂਕਿ ਮੇਰਾ ਵੀ ਜ਼ਿਮੀਂਦਾਰਾ ਘੱਟ, ਇੱਕ ਕਾਰੋਬਾਰੀ ਦਾ ਪ੍ਰੋਗਰਾਮ ਜ਼ਿਆਦਾ ਹੈ। ਔਰ ਅਸੀਂ ਕਰੋੜਾਂ ਰੁਪਈਆ ਟੈਕਸ ਵੀ ਸਰਕਾਰ ਨੂੰ ਦੇ ਰਹੇ ਹਾਂ ਔਰ 32 ਫਾਇਰ ਮਾਰ ਕੇ ਇੱਕ ਜਾਨਵਰਾਂ ਤੋਂ ਵੀ ਬਦਤਰ ਜਿਹੜੀ ਮੌਤ ਮੇਰੇ ਬੱਚੇ ਨੂੰ ਦੇ ਦਿੱਤੀ ਹੈ ਔਰ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ। 2 ਸਾਲ ਹੋ ਗਏ ਨੇ, 2 ਸਾਲਾਂ ਦੇ ਵਿੱਚ ਜਿਹੜੀ ਲਾਸਟ ਡੇਟ ਲੰਘ ਕੇ ਗਈ ਹੈ, ਉਹਦੇ ਚਾਰਜ ਫਰੇਮ ਹੋਏ ਨੇ। ਮੈਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਵੀ ਚਲੋ ਕੇਸ ਸ਼ੁਰੂ ਤਾਂ ਹੋਇਆ, ਭਾਵੇਂ 2 ਸਾਲ ਲੱਗ ਗਏ, 2 ਸਾਲਾਂ ਦੇ ਵਿੱਚ ਕੇਵਲ ਚਾਰਜ ਫਰੇਮ ਹੋਏ ਨੇ, ਪਰੰਤੂ ਹੁਣ ਅਦਾਲਤ ਨੇ ਕਾਫੀ ਕੰਮ ਖਿੱਚਿਆ। ਮੈਨੂੰ ਕਾਫੀ ਉਮੀਦਾਂ ਨੇ ਮਾਨਯੋਗ ਕੋਰਟ ਤੋਂ ਵੀ ਉੱਥੋਂ ਆਪਾਂ ਨੂੰ ਜ਼ਰੂਰ ਜਸਟਿਸ ਮਿਲੂਗਾ। ਬਾਕੀ ਸਾਰੇ ਜਿੰਨੇ ਵੀ ਸਾਡੇ ਭਰਾ ਇਹ ਖੜ੍ਹੇ ਹੋਏ ਨੇ, ਸਾਰਿਆਂ ਨੇ ਮੈਨੂੰ ਭਰੋਸਾ ਦਿੱਤਾ ਹੈ ਵੀ ਅਸੀਂ ਇਸ ਕੇਸ ਨੂੰ ਆਪਣੇ ਇੱਕ ਪਰਿਵਾਰ ਦਾ ਮੈਂਬਰ ਮੰਨ ਕੇ ਇਸ ਦੀ ਪੈਰਵਾਈ ਕਰਾਂਗੇ ਸਾਰੇ ਦੀ ਤੇ ਤੁਹਾਨੂੰ ਜਸਟਿਸ ਦਵਾਵਾਂਗੇ। ਜਸਟਿਸ ਸਾਡਾ ਕੀ ਹੈ? ਜਸਟਿਸ ਕੋਈ ਮੇਰਾ ਬੇਟਾ ਵਾਪਸ ਨਹੀਂ ਆ ਜਾਣਾ। ਮੇਰੀ ਜਿਹੜੀ ਲੜਾਈ ਹੈ, ਉਹ ਆ ਜਿਹੜੇ ਸਾਹਮਣੇ ਮੇਰੇ ਸਿੱਧੂ ਬੈਠੇ ਆ, ਸਾਰੇ ਇਹਨਾਂ ਦੀ ਲੜਾਈ ਹੈ। ਮੈਂ ਤਾਂ ਇਹ ਗੱਲ ਕਹਿਣਾ ਵੀ ਕਿਸੇ ਦਾ ਅਗਲਾ ਸਿੱਧੂ ਨਾ ਮਰੇ, ਕੋਈ ਹੋਰ, ਕਿਸੇ ਦਾ ਹੋਰ ਬੱਚਾ ਨਾ ਮਰੇ, ਬਸ ਮੇਰਾ ਜਸਟਿਸ ਆਹੀ ਹੈ, ਮੇਰਾ ਬੱਚਾ ਨਹੀਂ ਮੈਨੂੰ ਮਿਲਣਾ। ਸਿਸਟਮ ਅਸੀਂ ਇਹੋ ਜਿਹਾ ਸਿਰਜੀਏ। ਹੁਣ ਤੁਸੀਂ ਦੇਖ ਲਓ ਜੀ, ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਜੇਲ੍ਹ ਦੇ ਵਿੱਚ ਬਣੀ ਨੂੰ। ਸਰਕਾਰ, ADGP ਸਾਹਿਬ ਦੋ ਵਾਰ ਮਾਨਯੋਗ ਹਾਈ ਕੋਰਟ ਨੇ ਕਟਹਿਰੇ ਦੇ ਵਿੱਚ ਵੀ ਖੜ੍ਹ ਕੇ ਤਲਬ ਕਰ ਲਏ, ਤਾਂ 3 ਮਹੀਨੇ ਦਾ ਸਮਾਂ ਫੇਰ ਲੈ ਗਏ, ਜਦ ਕਿ 7 ਤੇ 8 ਮਾਰਚ ਦੀ ਰਾਤ ਨੂੰ ਲਾਰੈਂਸ ਬਿਸ਼ਨੋਈ ਜੇਲ੍ਹ ਤੋਂ ਬਾਹਰ ਰਹਿੰਦਾ ਹੈ ਔਰ ਉਹਦੀ ਇੱਕ ਜ਼ਿੰਮੇਵਾਰ ਬੰਦਿਆਂ ਦੁਆਰਾ, ਜੋ ਮੁਲਾਜ਼ਮ ਕਹਿ ਸਕਦੇ ਹੋ, ਉਹਨਾਂ ਨੇ ਜਿਹੜੀ ਵੀਡੀਓ ਕੰਡਕਟ ਕੀਤੀ ਹੈ, ਉਹਦਾ ਸਾਰਾ ਪ੍ਰਬੰਧ ਕੀਤਾ। ਡਿਜੀਟਲ ਜਿਹੜੀ ਇਹ ਵੀਡੀਓ ਇੰਟਰਵਿਊ ਹੈ, ਉਹਦੀ ਹੋਈ ਹੈ, ਜਿਹੜੀ ਕਿ ਬਿਨਾਂ ਤੁਹਾਡੇ ਸਟੂਡੀਓ 'ਚ ਜਾਂ ਸੈਟਅਪ ਲਾਏ ਤੋਂ ਬਿਨਾਂ ਨਹੀਂ ਹੁੰਦੀ ਆਮ ਤੌਰ ਤੇ। ਆਪਣੀ ਵੀ ਆ ਇੰਨੀ ਕਲੀਅਰ ਨਹੀਂ ਹੋਣੀ ਜਿੰਨੀ ਆਪਾਂ ਬੈਠੇ ਬੋਲੀ ਜਾਂਦੇ ਹਾਂ, ਪਰੰਤੂ ਉਹਦਾ ਇੱਕ ਇੱਕ ਸ਼ਬਦ, ਇੱਕ ਇੱਕ ਬੜਾ ਸੋਚ ਸਮਝ ਕੇ ਬੜੇ ਤਰੀਕੇ ਦੇ ਨਾਲ ਉਹ ਵੀਡੀਓ ਤਿਆਰ ਕੀਤੀ ਗਈ ਹੈ, ਪਰੰਤੂ ਉਹਦਾ ਪਤਾ ਹਾਲੇ ਤੱਕ ਨਹੀਂ ਲੱਗ ਰਿਹਾ। ਇਹਨਾਂ ਚੀਜ਼ਾਂ ਦੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ। ਉਹ ਕਾਹਦੇ ਲਈ ਕੀਤੀ ਗਈ? ਤਾਂ ਜੋ ਮੇਰੇ ਜਿਹੜੇ ਦੋ ਗਵਾਹ ਨੇ ਜਾਂ ਮੈਂ ਆ, ਅਸੀਂ ਕੋਰਟ ਨਾ ਪਹੁੰਚ ਸਕੀਏ, ਸਾਡੇ ਇਹਨਾਂ ਨੂੰ ਡਰਾਇਆ ਜਾ ਸਕੇ ਵੀ ਉਹ ਬੰਦਾ ਇੰਨਾ, ਸੋਸ਼ਲ ਮੀਡੀਆ ਨੇ ਵੀ ਉਹਦੇ ਵਿੱਚ ਪੂਰੀ ਭੂਮਿਕਾ ਨਿਭਾਈ।
लॉरेंस के पास है 700 शूटर, 7000 शूटर, देश के कोने कोने में। ਯਾਰ, ਇਹ ਕੋਈ ਦੱਸਣ ਵਾਲੀ ਗੱਲ ਹੈ? ਜੇ ਉਹ ਇੰਨੇ ਬਹਾਦਰ ਬੰਦਿਆਂ ਦੀ ਫੌਜ ਤੁਹਾਡੇ ਕੋਲ ਹੈ, ਫਿਰ ਚਾਈਨਾ ਬਾਰਡਰ ਤੇ ਲਾਓ, ਦੇਸ਼ ਦੀ ਸੁਰੱਖਿਆ ਵਾਲੇ ਪਾਸੇ ਲਾਓ। ਮੈਂ ਤਾਂ ਆਪਣਾ ਸਾਰਾ ਜ਼ਿੰਦਗੀ ਦਾ ਪੀੜ ਫੌਜ ਦੇ ਲੇਖੇ ਲਾ ਕੇ ਆਇਆ ਤੇ -30 ਟੈਂਪਰੇਚਰ ਦੇ ਵਿੱਚ ਰਹਿ ਕੇ ਆਇਆ, ਤਾਂ ਔਰ ਮੈਨੂੰ ਸਾਡੇ ਤੋਂ ਤੁਸੀਂ ਦੇਸ਼ ਭਗਤੀ ਦੇ ਜਾਂ ਸਬੂਤ ਮੰਗੋਗੇ? ਚਲੋ ਤੁਸੀਂ ਮੇਰਾ ਬੱਚਾ 28 ਸਾਲ ਦਾ ਮਾਰ ਤਾਂ ਦਿੱਤਾ, ਠੀਕ ਹੈ, ਸਿਸਟਮ ਦੀ ਭੇਟ ਚੜ੍ਹ ਗਏ ਸੀ, ਪਰੰਤੂ ਜਿਹੜਾ ਨਵਾਂ ਅਸੀਂ 100 ਹੂਲਾ ਫੱਕਿਆ, ਆਪਦਾ ਮਹਿੰਗਾ ਸਸਤਾ ਕਿਤੋਂ ਟ੍ਰੀਟਮੈਂਟ ਲੈ ਲਿਆ, ਨਵਾਂ ਬੱਚੇ ਨੇ ਜਨਮ ਲਿਆ, ਉਹਦੇ ਤੋਂ ਤੁਹਾਡੇ ਤੋਂ ਕੀ ਫਰੋਗ? ਸਾਡਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਹਲੇ 8-10 ਦਿਨ ਅਸੀਂ ਡਿਲੀਵਰੀ ਹੋਰ ਲੇਟ ਕਰ ਸਕਦੇ ਸੀ। ਸਾਡੇ ਮਗਰ ਭੇਜੇ, ਸਾਡੇ ਤੇ ਪ੍ਰੈਸ਼ਰ ਬਣਾਇਆ, ਤਾਂ ਸਾਨੂੰ ਇਹ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਵੀ ਕਿਤੇ ਇਸ ਅਵਸਥਾ ਦੇ ਵਿੱਚ ਹਸਪੀਟਲ ਹੀ ਸਾਨੂੰ ਜਵਾਬ ਨਾ ਦੇ ਦੇ ਵੀ ਅਸੀਂ ਡਿਲੀਵਰੀ ਨਹੀਂ ਕਰਾਉਣੀ, ਗੌਰਮੈਂਟ ਦਾ ਦਬਾਅ ਹੈ ਸਾਡੇ ਤੇ। ਵੀ ਮੈਂ ਇਸ ਪੋਜੀਸ਼ਨ 'ਚ ਤਾਂ ਮੈਂ ਟਰੈਵਲ ਵੀ ਨਹੀਂ ਕਰ ਸਕਦਾ। ਅਸੀਂ ਰਿਸਕ ਲੈ ਕੇ ਵੀ ਚਲੋ ਜੀ ਜਿਵੇਂ ਹੈ ਤੁਸੀਂ ਬੱਚਾ ਦੁਨੀਆ ਤੇ ਲੈ ਕੇ ਆਓ, ਦੇਖਾਂਗੇ ਜਿਵੇਂ ਅੱਗੇ ਹੋਊਗਾ, ਜਿੱਦਾਂ ਦਾ ਅੱਗੇ ਟ੍ਰੀਟਮੈਂਟ ਹੋਊ ਅੱਗੇ ਚੱਲਾਂਗੇ। ਜਾਣੀ ਸਾਡੀ ਗੌਰਮੈਂਟ ਤੇ ਇੰਨੇ ਇਹਨਾਂ ਨੇ ਭੈ ਦੇ ਹਾਲਾਤ ਹੈ। ਚਲੋ ਮੇਰਾ ਬੱਚਾ ਤਾਂ ਗਾਣੇ ਲਿਖਦਾ ਸੀ, ਉਹ ਇਹਨਾਂ ਦੀ ਸਿਸਟਮ ਦੇ ਖਿਲਾਫ ਉਹਨਾਂ ਨੂੰ ਗਾਣੇ 'ਚ ਪਾਉਂਦਾ ਸੀ। ਮੇਰਾ ਮਾਸੂਮ ਕੀ ਕਰਦਾ ਵਿਚਾਰਾ? ਉਹ ਤਾਂ ਹਲੇ ਦੁਨੀਆ ਤੋਂ ਉਹਨੂੰ ਇਹ ਵੀ ਨਹੀਂ ਪਤਾ ਮੈਂ ਜਨਮ ਕਿੱਥੇ ਲੈ ਰਿਹਾ। ਉਹਨਾਂ ਤੋਂ ਕੀ ਘਬਰਾਹਟ ਹੋਈ? ਸੈਂਟਰ ਨੇ 14 ਤਰੀਕ ਨੂੰ ਚਿੱਠੀ ਕੱਢੀ, ਨਾਲ ਦੀ ਨਾਲ ਹੀ ਪ੍ਰਿੰਸੀਪਲ ਸੈਕਟਰੀ ਤੋਂ ਹੁੰਦੀ ਹੋਈ, ਹੈਲਥ ਮਿਨਿਸਟਰ ਤੋਂ ਹੁੰਦੀ ਹੋਈ ਸਾਡੇ ਮਾਨਸਾ ਆ ਗਈ। ਮਾਨਸਾ ਸੀਐਮਓ ਦੇ ਰਿਕਾਰਡ 'ਚ ਸਾਰਾ ਕੁਝ ਦਰਜ ਹੈ, ਅਸੀਂ ਜਿੱਦਾਂ ਉਹ ਕਨਸੀਵ ਕਰਾ ਕੇ ਸਾਰੀ ਜਾਣਕਾਰੀ ਦਿੱਤੀ ਹੈ। ਉਹਦੇ ਬਾਵਜੂਦ ਫਿਰ ਜਦੋਂ ਮਾਨਸਾ ਤੋਂ ਅਸੀਂ ਬਠਿੰਡੇ ਐਡਮਿਟ ਹੋਏ ਗਏ ਤਾਂ ਬਠਿੰਡੇ ਦਾ ਸੀਐਮਓ ਸਾਡੇ ਮਗਰ ਪਾਤਾ। ਵੀ ਇਹਨਾਂ ਗੱਲਾਂ 'ਚ ਕੀ ਘਬਰਾਹਟ? ਮੈਂ ਨਫ਼ਰਤ ਦਾ ਕਾਰਨ ਜਾਣਨਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਮੇਰਾ ਬੱਚਾ ਵਾਪਸ ਆ ਜਾਵੇ, ਪਰੰਤੂ ਮੈਂ ਚਾਹੁੰਦਾ ਉਹਦੇ ਰੀਜ਼ਨ ਕੀ ਸੀ, ਉਹਨੂੰ ਮਾਰਿਆ ਕਿਉਂ, ਕਿਹਨੂੰ ਕਿਹਨੂੰ ਅਲਰਜੀ ਸੀ, ਕਿਸੇ ਪੋਲੀਟੀਸ਼ੀਅਨ ਨੂੰ ਅਲਰਜੀ ਸੀ, ਕਿਸੇ ਬਿਊਰੋਕਰੇਟ ਨੂੰ ਪ੍ਰੋਬਲਮ ਸੀ, ਉਹਨੂੰ ਗੈਂਗਸਟਰ ਦਾ ਸਾਡਾ ਸਿੱਧੇ ਤੌਰ ਤੇ ਰੌਲਾ ਨਹੀਂ ਸੀ। ਅਸੀਂ ਉਹਨੂੰ ਚਾਰ ਪੈਸੇ ਛੁਡਾ ਲੈਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਨੂੰ ਕੋਈ ਧਮਕੀ ਵਾਲਾ ਚੱਕਰ ਨਹੀਂ ਸੀ ਕੋਈ ਐਡਾ। ਪਰੰਤੂ ਮਾਰਿਆ ਗਿਆ ਤਾਂ ਬੜੀ ਸਾਜ਼ਿਸ਼ ਤਹਿਤ ਮਾਰਿਆ ਗਿਆ। ਇਹਨਾਂ ਕਾਰਨਾਂ ਦੀ ਜਿਹੜੀ ਘੋਖ ਪੜਤਾਲ ਕਰਨੀ ਬਣਦੀ ਹੈ, ਉਹ ਮੈਂ ਸਾਰੇ ਭਰਾਵਾਂ ਨੂੰ ਸਾਡੀ ਬੜੀ ਤਫਤੀਸ਼ ਦੇ ਨਾਲ ਰਾਹੁਲ ਗਾਂਧੀ ਤੱਕ ਵੀ ਮੇਰੀ ਇਸ ਵਿਸ਼ੇ ਤੇ ਬਹੁਤ 35 35, 40 40 ਮਿੰਟ ਗੱਲਬਾਤ ਹੋਈ। ਔਰ ਮੈਂ ਉਮੀਦ ਕਰਦਾ ਇੰਡੀਆ ਅਲਾਇੰਸ ਪੂਰੇ ਇੰਡੀਆ ਭਰ ਚੋਂ ਵਧੀਆ ਪਰਫਾਰਮੈਂਸ ਤੇ ਆ ਰਿਹਾ ਹੈ। ਪਰਮਾਤਮਾ ਕਰੇ ਆਪਾਂ 4 ਜੂਨ ਨੂੰ ਇੱਕ ਵੱਡਾ ਬਦਲਾਅ ਲੈ ਕੇ ਆਵਾਂਗੇ। ਤਾਂ ਆਪਾਂ ਸੰਗਰੂਰ ਵਾਲੇ, ਮਾਨਸਾ, ਬਠਿੰਡੇ ਵਾਲੇ, ਆਪਾਂ ਇਧਰੋਂ ਪਿੱਛੇ ਨਾ ਰਹਿ ਜਾਈਏ ਜਿੱਦਾਂ ਪਹਿਲਾਂ ਬਦਲਾਅ ਦੀ ਭੇਟ ਚੜ੍ਹ ਗਏ, ਤੇ ਆਪਣੇ ਕੈਂਡੀਡੇਟ ਆਪਾਂ ਵੀ ਵੱਧ ਤੋਂ ਵੱਧ ਮਿਹਨਤ ਕਰਕੇ ਇਹਨਾਂ ਨੂੰ ਜਿਤਾ ਕੇ ਭੇਜੀਏ। ਇੰਨਾ ਕੁਝ ਕਹਿੰਦਾ ਹੋਇਆ ਮੈਂ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ ਤਾਂ ਤੁਹਾਡੇ ਤੋਂ ਮਾਫੀ ਚਾਹੂੰਗਾ। ਸਤਿ ਸ਼੍ਰੀ ਅਕਾਲ।
ਇੱਕ ਮੈਨੂੰ ਦੇ ਦਿਓ ਮਾਈਕ ਨਾ ਸਾਰੇ, ਮੈਂ ਕਿ ਮੈਨੂੰ ਆਪਣੇ ਆਪ ਜਸਟ ਹਲੇ ਪਹਿਲਾਂ ਮੈਨੂੰ ਬੋਲ ਲੈਣ ਦਿਓ, ਫਿਰ ਮੈਂ ਆ ਰਿਹਾ ਤੁਹਾਡੇ ਕੋਲ। ਤੇ ਮੈਂ ਤੁਹਾਡੇ ਸਵਾਲ ਲੈਣਾ ਸਾਰੇ। ਆ ਮਾਈਕ ਤੁਸੀਂ ਮੈਨੂੰ ਦੇਣੇ ਤੇ ਇੱਕ ਮਿੰਟ ਦੇ ਦਿਓ ਪਲੀਜ਼। ਤੁਸੀਂ ਐਜ਼ it is back ਚੱਲ ਜਾਓਗੇ ਪਲੀਜ਼? ਜਿੱਦਾਂ ਪਹਿਲਾਂ ਛੱਡੇ ਸੀ ਮਾਈਕ, ਉਦਾਂ ਹੀ ਕਰ ਦਿਓ ਪਲੀਜ਼। ਜਾਂ ਇਦਾਂ ਕਰਨਾ, ਇਸ ਤਰ੍ਹਾਂ ਕਰਨਾ?
ਪ੍ਰੈਸ ਹੀ ਹੈ ਸਾਰੀ ਜੀ।
ਅੱਛਾ ਚਲੋ।
ਛੱਡ ਦਿਆਂ?
ਇਹ ਸਾਊਂਡ ਪ੍ਰੂਫ ਨਹੀਂ ਹੈ ਇਹਦੇ ਵਿੱਚ।
ਛੱਡ ਦਿਆਂ?
ਹਾਂ।
ਹਲੋ।
ਤੁਸੀਂ ਅਗਰ ਸਾਡੇ ਦੇ ਆਹ ਮਾਈਕ ਨੇ ਵਧੀਆ
ਦੋਸਤੋ, ਮਾਈਕ ਦੇ ਦਿਓ ਮੈਨੂੰ ਇੱਥੇ ਦੇ
ਆਹ ਲਓ, ਆਹ ਉੱਪਰ ਲਈ ਆਹ ਲਓ।
ਬੇਟੇ, ਆਹ ਦੇ ਦਿਓ।
ਆ ਲਓ ਵੀਰ ਜੀ, ਲੈ।
ਆਹ ਲਓ, ਇੱਕ ਆਹ ਦੇ ਦਿਓ, ਇੱਕ ਮਿੰਟ, ਆਹ ਦੇ ਦਿਓ।
ਉਧਰ ਕਰ ਲਓ।
ਲਾ ਦਿਓ।
ਆਹ ਵੀ ਲਓ।
Just put it somewhere.
Wire ਦੇ ਉੱਤੇ ਲਗਾ ਲਓ ਸਰ। ਮਫਲਰ ਅੱਗੇ ਕਰ ਲਓ ਥੋੜਾ ਜਿਹਾ, ਕਵਰ ਹੋ ਜਾਣਗੇ ਮਾਈਕ।
ਕੋਈ ਨਹੀਂ, ਮਾਈਕ ਤਾਂ ਲੱਗੇ ਪਤਾ ਹੀ ਲੱਗਦਾ ਹੈ।
ਖਹਿਰਾ ਸਾਹਿਬ, ਸਰੋਪਾ ਥੋੜਾ ਜਿਹਾ ਥੱਲੇ ਕਰ। ਵਾਈਟ ਹੀ ਕਰਨੀ ਹੈ ਇਹ?
ਨਹੀਂ, ਮੈਂ ਇੱਕ ਇੰਪੋਰਟੈਂਟ ਗੱਲ ਹੋਰ ਕਰਨੀ ਤੁਹਾਨੂੰ। ਚੱਕ ਦਿਓ।
ਫਿਰ ਮੈਂ ਉਹੀ ਤਾਂ ਮੈਂ ਕਹਿ ਰਿਹਾ।
ਇੱਕ ਮਿੰਟ, ਮੈਨੂੰ ਪਹਿਲਾਂ ਬੋਲ ਲੈਣ ਦਿਓ ਤੁਸੀਂ।
ਉੱਪਰ ਕਰ ਲਓ। ਹੋ ਜਾਣਾ ਸਰ, ਟਾਈਟ ਆ।
ਥੋੜ ਮਾਰੀ ਸਾਈਡਾਂ ਤੋਂ।
ਲੱਗ ਗਿਆ। ਦੋਸਤੋ, ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਸਤਿਕਾਰਯੋਗ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਦਾ ਸੰਗਰੂਰ ਪਹੁੰਚਣ ਤੇ, ਸਾਡੀ ਹਮਾਇਤ ਕਰਨ ਤੇ, ਬਲਕਿ ਨਾ ਸਿਰਫ ਸੰਗਰੂਰ ਦੀ ਸੀਟ ਤੇ ਬਲਕਿ ਸਮੁੱਚੇ ਪੰਜਾਬ ਦੇ ਕਾਂਗਰਸ ਦੀਆਂ ਬਠਿੰਡਾ ਆਦਿ, ਲੁਧਿਆਣਾ, ਗੁਰਦਾਸਪੁਰ ਸਾਰੀਆਂ ਸੀਟਾਂ ਤੇ ਸਪੋਰਟ ਕਰਨ ਦਾ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਹਾਲਾਂਕਿ ਇਹ ਬਹੁਤ ਪੀੜਤ ਨੇ, ਇਹਨਾਂ ਦੀ ਸਥਿਤੀ ਵਿੱਚ ਕੋਈ ਹੋਰ ਵਿਅਕਤੀ ਹੁੰਦਾ ਤਾਂ ਸ਼ਾਇਦ ਉਹਦੇ ਲਈ ਉੱਠਣਾ ਵੀ ਬਹੁਤ ਮੁਸ਼ਕਲ, ਲੇਕਿਨ ਇਹਨਾਂ ਨੇ ਆਪਣੇ ਪੁੱਤ ਦੀ ਯਾਦ ਨੂੰ ਆਪਣੇ ਦਿਲ ਨਾਲ ਰੱਖ ਕੇ ਆਪਣੇ ਸੂਬੇ ਦੇ ਵਾਸਤੇ ਜੋ ਲੜਾਈ ਲੜੀ ਆ ਪਿਛਲੇ 2 ਸਾਲਾਂ 'ਚ, ਜੋ ਇਹਨਾਂ ਦੇ ਅੰਦਰ ਗਹਿਰੇ ਜ਼ਖਮ ਨੇ, ਉਹ ਸ਼ਾਇਦ ਉਹ ਇਹ ਤੇ ਇਹਨਾਂ ਦੇ ਘਰੋਂ ਧਰਮ ਪਤਨੀ ਸਾਡੀ ਭੈਣ ਚਰਨ ਕੌਰ ਹੀ ਸਮਝ ਸਕਦੇ ਨੇ। ਇਸ ਕਰਕੇ ਮੈਂ ਇਹਨਾਂ ਦਾ ਮਸ਼ਕੂਰ ਹਾਂ, ਸ਼ੁਕਰਗੁਜ਼ਾਰ ਹਾਂ ਔਰ ਇਹੀ ਮੈਂ ਵਾਅਦਾ ਕਰ ਸਕਦਾ ਕਿ ਪ੍ਰਮਾਤਮਾ ਈਸ਼ਵਰ ਵਾਹਿਗੁਰੂ ਕਰੇ ਕਿ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣੇ ਇਸ ਦੇਸ਼ ਦੇ ਵਿੱਚ। ਅਸੀਂ ਇਹਨਾਂ ਨੂੰ ਪੁਖਤਾ ਔਰ ਪੂਰਾ ਇਨਸਾਫ ਦਿਵਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਔਰ ਜੋ ਦੇਸ਼ ਵਿੱਚ ਗੈਂਗਸਟਰ ਕਲਚਰ ਜੋ ਪ੍ਰਮੋਟ ਕੀਤਾ ਬੀਜੇਪੀ ਨੇ, ਉਸ ਨੂੰ ਸਾਰੇ ਨੂੰ ਖਤਮ ਕਰਾਂਗੇ। ਔਰ ਜੋ ਕੁਝ ਅਨਿਆਏ ਇਹਨਾਂ ਦੇ ਨਾਲ ਪੰਜਾਬ ਦੀ ਗਵਰਨਮੈਂਟ ਨੇ, ਚਾਹੇ ਇਹਨਾਂ ਦੇ ਨਵ ਪੈਦਾ ਹੋਏ ਬੱਚੇ ਦੇ ਮੁਤੱਲਕ ਜੋ ਮੈਂਟਲ ਟੌਰਚਰ ਹੋਇਆ, ਚਾਹੇ ਜਿਹੜੀਆਂ ਇੱਥੇ ਇੰਟਰਵਿਊਜ਼ ਦਿੱਤੀਆਂ ਗਈਆਂ ਗੈਂਗਸਟਰਸ ਔਰ ਮੀਤ ਹੇਅਰ ਨੇ, ਮੈਂ ਤੁਹਾਨੂੰ ਸਬੂਤ ਸਮੇਤ ਦਿੱਤਾ ਸੀਗਾ ਕਿ ਇੱਕ ਜੀਵਨ ਜੋਤ ਮਾਨਸਾ ਦਾ ਨੌਜਵਾਨ, ਉਹ ਮੀਤ ਹੇਅਰ ਆਪਣੇ ਕੈਂਪੇਨ 'ਚ ਲੈ ਕੇ ਜਾ ਰਿਹਾ, ਉਸ ਦਾ ਚਲਾਨ ਵਿੱਚ ਨਾਮ ਹੈ, ਹਾਲਾਂਕਿ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ, ਉਸ ਦੀ ਐਲਓਸੀ ਖੋਲ੍ਹੀ ਹੋਈ ਆ। ਮੀਤ ਹੇਅਰ ਆਪਣੇ ਕੈਂਪੇਨ 'ਚ ਜੀਵਨ ਜੋਤ ਨੂੰ ਰੱਖ ਕੇ ਕੀ ਸਾਬਤ ਕਰਨਾ ਚਾਹੁੰਦਾ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਕਾਤਲਾਂ ਦੇ ਹਮਾਇਤੀ ਹਾਂ? ਇਸ ਕਰਕੇ ਜੋ ਭਗਵੰਤ ਨੇ ਇਸ 2 ਸਾਲ 'ਚ ਇਹਨਾਂ ਨਾਲ ਅਨਿਆਏ ਕੀਤਾ, ਉਹ ਅਸੀਂ ਲੜਾਈ ਇਨਸਾਫ ਦੀ ਅਖੀਰ ਦੀ ਮੁਕਾਮ ਤੱਕ ਲੈ ਕੇ ਜਾਵਾਂਗੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਦੇ ਨਾਲ ਨਾਲ ਮੈਂ ਇੱਕ ਬਹੁਤ ਇੰਪੋਰਟੈਂਟ ਮੁੱਦਾ ਤੁਹਾਡੇ ਨਾਲ ਸ਼ੇਅਰ ਕਰਨਾ। ਆ ਦੇਖੋ, ਮੇਰੇ ਕੋਲ ਨੋਟੀਫਿਕੇਸ਼ਨ ਹੈ ਪੰਜਾਬ ਦੀ ਲੇਟੈਸਟ, ਮੈਂ ਤੁਹਾਨੂੰ ਦਿਖਾ ਦੂੰਗਾ, ਤੁਸੀਂ ਸਕੈਨ ਕਰਕੇ ਮੀਡੀਆ ਦੇ ਤੁਹਾਡੇ ਗਰੁੱਪ 'ਚ ਵੀ ਪਾ ਦੂੰਗਾ। ਇਹ ਕੀ ਹੈ ਕਿ ਜਿਹੜਾ ਨਹਿਰੀ ਪਾਣੀ ਦਾ ਮਾਮਲਾ ਪਿਛਲੇ ਕਈ ਸਾਲਾਂ ਤੋਂ, ਕੁਝ ਦਹਾਕਿਆਂ ਤੋਂ ਕਿਸੇ ਵੀ ਸਰਕਾਰ ਨੇ ਉਹਦੀ ਰਿਕਵਰੀ ਨਹੀਂ ਸੀ ਕੀਤੀ। ਇਹਨਾਂ ਨੇ, ਆਮ ਆਦਮੀ ਪਾਰਟੀ ਨੇ 14 ਮਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਆ, ਜਿਸ ਨਾਲ ਪੰਜਾਬ ਦੇ ਕਿਸਾਨਾਂ ਕੋਲੋਂ 326 ਕਰੋੜ ਰੁਪਈਆ ਰਿਕਵਰ ਕਰਨ ਦਾ ਐਲਾਨ ਕੀਤਾ ਗਿਆ ਹੈ, ਫਰਮਾਨ ਜਾਰੀ ਕੀਤਾ ਗਿਆ ਹੈ। ਇੱਕ ਪਾਸੇ ਕਿਸਾਨ, ਖੇਤ ਮਜ਼ਦੂਰ 1 ਲੱਖ ਕਰੋੜ ਤੋਂ ਜ਼ਿਆਦਾ ਦੇ ਕਰਜ਼ਈ ਹੈ, ਉਹ ਰੋਜ਼ ਮੌਤ ਮਰ ਰਿਹਾ ਹੈ, ਰੋਜ਼ ਆਤਮ ਹੱਤਿਆ ਕਰ ਰਿਹਾ ਹੈ ਔਰ ਇਹਨਾਂ ਨੇ ਕਿਸੇ ਫਸਲ ਦੇ ਉੱਤੇ ਐਮਐਸਪੀ ਦੇ ਨਹੀਂ ਸਕੇ। ਮੂੰਗੀ ਔਰ ਮੱਕੀ ਦੀ ਬੇਈਮਾਨੀ ਵਾਲੀ ਐਮਐਸਪੀ ਇਹਨਾਂ ਦੀ ਫੇਲ ਹੋ ਗਈ ਔਰ ਫਸਲੀ ਚੱਕਰ ਚੋਂ ਪੰਜਾਬ ਨੂੰ ਕੱਢ ਨਹੀਂ ਸਕੇ। ਇਹਨਾਂ ਦੇ ਕੋਲ ਕੋਈ ਰੋਡ ਮੈਪ ਨਹੀਂ ਹੈ ਐਗਰੀਕਲਚਰ ਦਾ, ਕੋਈ ਏਜੰਡਾ ਨਹੀਂ, ਪਰ ਕਿਸਾਨਾਂ ਦੇ ਉੱਤੇ ਹੋਰ ਕੁਚਲਣ ਦਾ 326 ਕਰੋੜ ਰੁਪਏ ਦਾ ਵੇਰਵਾ ਤੁਸੀਂ ਰਿਕਵਰੀ ਦੇਖ ਸਕਦੇ ਹੋ ਜ਼ਿਲ੍ਹਾ ਵਾਰ। ਇਹ notification latest has been issued by ਜਿਹੜਾ ਵਧੀਕ ਡਾਇਰੈਕਟਰ ਹੈ ਅਤੇ ਮੁੱਖ ਇੰਜੀਨੀਅਰ ਹੈੱਡਕੁਆਰਟਰ ਜਲ ਸਰੋਤ ਵਿਭਾਗ ਪੰਜਾਬ ਚੰਡੀਗੜ੍ਹ। ਇਸ ਦੀ ਡੇਟ ਤੁਸੀਂ ਪੜ੍ਹ ਸਕਦੇ ਹੋ ਕਿ ਇਹ 14/5/2024 ਨੂੰ ਇਹ ਨੋਟੀਫਿਕੇਸ਼ਨ ਜਾਰੀ। ਇਹਦੇ ਬਾਰੇ ਭਗਵੰਤ ਮਾਨ ਕਲੈਰੀਫਾਈ ਕਰੇ ਕਿ ਤੁਸੀਂ ਕਿਸਾਨਾਂ ਦੀ ਤੇ ਖੇਤ ਮਜ਼ਦੂਰਾਂ ਦੀ ਮਦਦ ਤਾਂ ਕੋਈ ਨਹੀਂ ਕੀਤੀ, ਪਰ ਇਹ ਜਿਹੜਾ ਇੱਕ ਮਾਮਲਾ ਜਿਹੜਾ ਕਿਸਾਨਾਂ ਤੋਂ ਉਸ ਨੂੰ ਰੱਦ ਕੀਤਾ ਗਿਆ ਸੀਗਾ, ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਤੇ ਜੇ ਤੁਸੀਂ ਉਹਦਾ ਫਾਇਦਾ ਨਹੀਂ ਕਰ ਸਕੇ, ਕੋਈ ਫਸਲ ਦੀ ਐਮਐਸਪੀ ਨਹੀਂ ਦੇ ਸਕੇ, ਤੇ ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ 326 ਕਰੋੜ ਦਾ ਤੁਸੀਂ ਬੋਝ ਜਿਹੜਾ ਹੈ ਰਿਕਵਰੀ ਦਾ ਉਹ ਪਾਉਣ ਜਾ ਰਹੇ ਕਿਸਾਨਾਂ ਤੇ? ਇਹਦੇ ਨਾਲ ਇੱਕ ਬਹੁਤ ਇੰਪੋਰਟੈਂਟ ਇਸ਼ੂ ਆ ਕਿ ਜਿਹੜੇ ਕ੍ਰਿਸ਼ਨ ਕੁਮਾਰ ਨੇ, I think he is a competent officer, ਪਰ ਇੱਕ ਉਹਨਾਂ ਨੇ ਨਹਿਰੀ ਪਾਣੀ ਦੇ ਮੁਤੱਲਕ ਪੰਜਾਬ ਦੇ ਬੜੇ ਗਲਤ ਅੰਕੜੇ ਤਿਆਰ ਕਰਵਾ ਰਹੇ ਨੇ ਧੱਕੇ ਨਾਲ। ਸਾਰੇ ਨਹਿਰੀ ਪਟਵਾਰੀਆਂ ਨੂੰ ਉਹਨਾਂ ਨੇ ਪ੍ਰੈਸ਼ਰ ਪਾ ਕੇ ਜਿਹੜਾ ਰਜਵਾਹਿਆਂ ਵਿੱਚ ਜਾਂ ਜਿਹੜੇ ਆਪਣੇ ਮੋਘੇ ਨੇ ਜਾਂ ਜਿਹੜੇ ਖਾਲ ਨੇ, ਅਸਲ ਜਿਹੜਾ ਇਰੀਗੇਸ਼ਨ ਦਾ ਅਸਲ ਫਿਗਰ ਹੈਗਾ ਕਿ ਉਹ ਪੰਜਾਬ ਦੇ ਵਿੱਚ ਲਗਭਗ 17% ਦੇ ਲਾਗੇ ਇਰੀਗੇਸ਼ਨ ਦਾ ਜਿਹੜੀ ਫੈਸਿਲਿਟੀ ਆ, ਉਹ ਪੰਜਾਬ ਦੇ ਨਹਿਰੀ ਪਾਣੀ ਪਿੰਡਾਂ ਤੱਕ ਪਹੁੰਚ ਰਹੀ, ਜਿਹੜੀ ਅਸਲ ਤੱਥ ਹੈ। ਆ ਸਾਰਾ ਮੇਰੇ ਕੋਲ ਤੱਥ ਜਿਹੜੇ ਨੇ, ਉਹ ਨਹਿਰੀ ਪਟਵਾਰੀਆਂ ਦੇ ਜਿਹੜਾ ਯੂਨੀਅਨ ਹੈ, ਜਿਨ੍ਹਾਂ ਦੀ 15 ਤਰੀਕ ਨੂੰ ਇੱਕ ਬੜੀ ਵੱਡੀ ਪ੍ਰੈਸ ਕਾਨਫਰੰਸ ਹੈ, ਸ਼ਾਇਦ ਅੱਜ ਹੀ ਆ, ਬਠਿੰਡੇ ਵਿਖੇ, ਔਰ ਉਹ ਬਗਾਵਤ ਕਰਨ ਤੇ ਉਤਰੇ ਹੋਏ ਨੇ। ਉਹਨਾਂ ਕੋਲੋਂ ਕ੍ਰਿਸ਼ਨ ਕੁਮਾਰ ਫਰਜ਼ੀ ਅੰਕੜੇ ਕਹਿ ਰਿਹਾ ਕਿ ਤੁਸੀਂ ਇਹ ਲਿਖੋ ਕਿ ਸਾਰੇ ਰਜਬਾਹਿਆਂ ਜ਼ਰੀਏ, ਸਾਰੇ ਮੋਘਿਆਂ ਜ਼ਰੀਏ, ਸਾਰੀਆਂ ਖਾਲਾਂ ਜ਼ਰੀਏ ਪੰਜਾਬ ਦੀ 100% ਇਰੀਗੇਸ਼ਨ ਜਿਹੜੀ ਹੈ, ਮੁਕੰਮਲ ਪਾਣੀ ਨਹਿਰੀ ਦਾ ਪੰਜਾਬ ਦੇ ਖੇਤਾਂ ਤੱਕ ਪਹੁੰਚ ਰਿਹਾ ਹੈ। ਇਸ ਦਾ ਸਭ ਤੋਂ ਵੱਡਾ ਖਤਰਾ ਪਤਾ ਕੀ ਹੈ? ਕਿ ਸਾਡਾ ਸੁਪਰੀਮ ਕੋਰਟ ਵਿੱਚ ਐਸਵਾਈਐਲ ਦਾ ਕੇਸ ਲੱਗਿਆ ਹੋਇਆ।
ਇਹ ਜਿਹੜੇ ਅੰਕੜੇ ਕ੍ਰਿਸ਼ਨ ਕੁਮਾਰ ਧੱਕੇ ਨਾਲ ਕਰਵਾ ਰਿਹਾ ਔਰ ਇਸ ਦਾ ਪ੍ਰਧਾਨ ਇਹਨਾਂ ਦਾ ਯੂਨੀਅਨ ਦਾ ਜਸਕਰਨ ਸਿੰਘ ਗਹਿਰੀ ਬੁੱਟਰ, ਉਸ ਜਦੋਂ ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਤੁਹਾਡੇ ਫਰਜ਼ੀ ਅੰਕੜੇ ਲੋਕਾਂ ਦੀ ਕਚਹਿਰੀ ਵਿੱਚ ਪੇਸ਼ ਨਹੀਂ ਕਰਾਂਗੇ ਜੋ ਤੁਸੀਂ ਸਾਡੇ ਤੋਂ ਕਹਾਉਣਾ ਚਾਹੁੰਦੇ ਹੋ ਇਲੈਕਸ਼ਨਾਂ ਦੇ ਮੱਦੇਨਜ਼ਰ, ਉਸ ਬੰਦੇ ਨੂੰ ਸਸਪੈਂਡ ਕਰਤਾ, ਉਹਨੂੰ ਚਾਰਜ ਸ਼ੀਟ ਕਰਤਾ। ਮੇਰਾ ਖਿਆਲ ਹੈ ਦਰਜਨਾਂ ਸੈਂਕੜੇ ਪਟਵਾਰੀਆਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀਆਂ ਤੇ ਚਾਰਜ ਸ਼ੀਟ ਖੋਲ੍ਹ ਦਿੱਤੇ, ਸਿਰਫ ਇਸ ਕਰਕੇ ਕਿ ਉਹਨਾਂ ਤੇ ਦਬਾਅ ਪਾਇਆ ਜਾਵੇ। ਔਰ ਅਸਲ ਜਿਹੜਾ ਪਾਣੀ ਆ, ਔਰ ਇਹਦਾ ਮੈਂ ਕਹਿ ਰਿਹਾ ਸੀ ਸੁਪਰੀਮ ਕੋਰਟ ਖਤਰਾ ਕੀ ਹੋਵੇਗਾ ਕਿ ਕੱਲ੍ਹ ਨੂੰ ਹਰਿਆਣਾ ਸਰਕਾਰ ਕਹੇਗੀ, probably Krishan Kumar has some dubious agenda। Krishan Kumar ਦੱਸਣ ਕਿ ਇਹ ਜਿਹੜਾ 17% ਇਰੀਗੇਸ਼ਨ ਜਾ ਰਿਹਾ ਪਾਣੀ ਨਹਿਰੀ ਦਾ, ਤੁਸੀਂ 100% ਕਿਉਂ ਲਿਖਾ ਰਹੇ ਹੋ ਨਹਿਰੀ ਪਟਵਾਰੀਆਂ ਤੋਂ? ਕਿਤੇ ਇਹ ਤਾਂ ਨਹੀਂ ਕਿ ਤੁਸੀਂ ਹਰਿਆਣੇ ਦੀ ਮਦਦ ਕਰਕੇ ਕੱਲ੍ਹ ਨੂੰ ਹਰਿਆਣਾ ਸਰਕਾਰ ਆਣ ਕੇ ਸੁਪਰੀਮ ਕੋਰਟ ਕਹੂਗੀ, ਇੱਕ ਮਿੰਟ ਜੀ, ਕਿ ਤੁਹਾਨੂੰ ਤਾਂ ਹੁਣ ਪਾਣੀ ਤੁਹਾਡੇ ਕੋਲ ਪੂਰਾ ਮੁਕੰਮਲ ਆ। ਆਪਾਂ ਇੱਕ ਪਾਸੇ ਪੰਜਾਬ ਦੇ ਕਹਿੰਦੇ ਕਿ ਸਾਡਾ ਪਾਣੀ ਖੁੱਸ ਗਿਆ, ਸਾਡਾ ਪਾਣੀ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਨੂੰ ਚਲੇ ਗਿਆ। ਇੱਕ ਪਾਸੇ ਅਸੀਂ ਕਹਿੰਦੇ ਕਿ ਨਹਿਰੀ ਪਾਣੀ ਪੰਜਾਬ ਦੇ 100% ਖੇਤਾਂ ਨੂੰ ਇਰੀਗੇਟ ਕਰ ਰਿਹਾ ਵਾ, ਪਾਣੀ ਦੇ ਰਿਹਾ, ਤਾਂ ਫਿਰ ਸੁਪਰੀਮ ਕੋਰਟ 'ਚ ਹਰਿਆਣਾ ਸਰਕਾਰ ਆਵੇਗੀ, ਜੀ ਪੰਜਾਬ ਦਾ ਤਾਂ ਪਾਣੀ ਪੂਰਾ ਜੀ, ਪੰਜਾਬ ਨੂੰ ਤਾਂ ਪਾਣੀ ਦੀ ਲੋੜ ਨਹੀਂ ਗੀ। ਇਸ ਕਰਕੇ ਬੜਾ ਧੋਖੇ ਧੜੀ ਵਾਲਾ ਡੇਂਜਰਸ ਏਜੰਡਾ ਪ੍ਰੋਬੇਬਲੀ ਜਾਂ ਤਾਂ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਜਾਂ ਰਾਘਵ ਚੱਢੇ ਦੇ ਕਹਿਣ ਤੇ ਜਾਂ ਸੰਦੀਪ ਪਾਠਕ ਦੇ ਕਹਿਣ ਤੇ ਜਿਹੜਾ ਇਹ ਕਹਾਇਆ ਜਾ ਰਿਹਾ ਸਰਕਾਰੀ ਨਹਿਰੀ ਵਿਭਾਗ ਪਟਵਾਰੀਆਂ ਕੋਲੋਂ ਧੱਕੇ ਨਾਲ ਕਿ ਅਸੀਂ 100% ਇਰੀਗੇਸ਼ਨ ਹੋ ਰਹੀ ਆ ਰਜਬਾਹਿਆਂ ਥਾਣੀ, ਮੋਘਿਆਂ ਥਾਈਂ ਔਰ ਖਾਲਾਂ ਥਾਈਂ ਜ਼ਰੀਏ, ਇਸ ਦਾ ਕਾਂਗਰਸ ਪਾਰਟੀ ਸਖਤ ਵਿਰੋਧ ਕਰਦੀ ਹੈ ਔਰ ਇਸ ਤੇ ਵਾਈਟ ਪੇਪਰ ਇਸ਼ੂ ਮੰਗਦੀ ਹੈ ਕਿ ਭਗਵੰਤ ਮਾਨ ਇਹ ਕਲੀਅਰ ਕਰੇ ਕਿ ਕਿੰਨਾ ਪਾਣੀ ਜਿਹੜਾ ਅਸਲ ਵਿੱਚ ਹੈ, ਉਹ ਕਿੰਨਾ ਪਾਣੀ ਖਾਲਾਂ ਦੇ ਰਾਹੀਂ, ਰਜਬਾਹਿਆਂ ਰਾਹੀਂ, ਨਹਿਰਾਂ ਦਾ ਪਾਣੀ ਪੰਜਾਬ ਵਿੱਚ ਜਾ ਰਿਹਾ। ਔਰ ਦੂਸਰੀ ਗੱਲ, ਇੱਕ ਇਹਨਾਂ ਨੇ ਰਕਬਾ ਅਨਕਮਾਂਡ ਘੋਸ਼ਿਤ ਕਰਤਾ। ਇਹ ਕਹਿੰਦੇ ਨੇ ਕਿ ਕਿਉਂਕਿ 6 ਲੱਖ ਏਕੜ ਪੰਜਾਬ ਦਾ ਰਕਬਾ ਲਗਭਗ ਉਹ ਇਸ ਵੇਲੇ ਆਬਾਦੀ ਚ ਆ ਚੁੱਕਾ ਵਾ ਔਰ ਇਸ ਨੂੰ ਕਿਸੇ ਤਰ੍ਹਾਂ ਦੀ ਪਾਣੀ ਦੀ ਲੋੜ ਨਹੀਂ, ਇਸ ਰਕਬੇ ਨੂੰ ਅਨਕਮਾਂਡ ਕੀਤਾ ਜਾਵੇ, ਕਮਾਂਡ ਏਰੀਆ ਚੋਂ ਕੱਢਿਆ ਜਾਵੇ। ਇੱਕ ਪੂਰੀ ਨਹਿਰ ਪੰਜਾਬ ਦੀ, ਇੱਕ ਪੂਰੀ ਨਹਿਰ ਪੰਜਾਬ ਦੀ ਇਹ ਸਾਡੇ ਰਕਬੇ ਤੋਂ ਬਾਹਰ ਕੱਢ ਦੇਣਗੇ। ਔਰ ਫਿਰ ਤਾਂ ਹਰਿਆਣੇ ਨੂੰ ਹੋਰ ਮੋਟਿਵ ਮਿਲ ਜਾਏਗਾ ਕਿ ਇਹਨਾਂ ਕੋਲ ਤਾਂ ਇੰਨਾ ਪਾਣੀ ਜ਼ਿਆਦਾ, 6 ਲੱਖ ਏਕੜ ਨੂੰ ਪਾਣੀ ਦੀ ਲੋੜ ਹੀ ਨਹੀਂ ਗੀ, ਇਹਨਾਂ ਦਾ ਪਾਣੀ ਘਟਾਇਆ ਜਾਵੇ, ਐਸਵਾਈਐਲ ਤੁਰੰਤ ਕੱਢੀ ਜਾਵੇ, ਹਰਿਆਣੇ ਤੇ ਰਾਜਸਥਾਨ ਨੂੰ ਪਾਣੀ ਹੋਰ ਦਿੱਤਾ ਜਾਵੇ, ਦਿੱਲੀ ਨੂੰ ਪਾਣੀ ਹੋਰ ਦਿੱਤਾ ਜਾਵੇ। ਇਹ ਬਹੁਤ ਵੱਡਾ ਧੋਖਾ ਔਰ ਜੋ ਨਹਿਰੀ ਪਟਵਾਰੀਆਂ ਨਾਲ ਜ਼ੁਲਮ ਢਾਇਆ ਜਾ ਰਿਹਾ, ਉਹ ਸਾਰੇ ਮੁਕੱਦਮੇ, ਸਾਰੀਆਂ ਚਾਰਜ ਸ਼ੀਟਾਂ, ਸਾਰਾ ਕੁਝ ਜਿਹੜਾ ਹੈ ਗਲਤ, ਵਾਪਸ ਹੋਣਾ ਚਾਹੀਦਾ। ਆਹ ਬਾਗਾਂ ਦੀਆਂ ਵਾਰੀਆਂ ਵੀ ਕੱਟਣ ਦਿੱਤੀਆਂ। ਆਹ ਉਤਲਾ ਹੈਡਿੰਗ ਪੜ੍ਹੋ ਤੁਸੀਂ, ਉੱਦਾਂ ਕਹਿੰਦੇ ਆ ਕਿ ਅਸੀਂ ਪੰਜਾਬ ਵਿੱਚ ਡਾਈਵਰਸਿਫਿਕੇਸ਼ਨ ਕਰਨੀ ਆ, ਫਸਲਾਂ ਦੀ ਵਿਭਿੰਨਤਾ ਲਿਆਉਣੀ ਆ, ਝੋਨਾ ਘਟਾਉਣਾ, ਤੇ ਬਾਗ ਇੱਕ ਇਸ ਤਰ੍ਹਾਂ ਦਾ ਸਰੋਤ ਹੈ ਜਿੱਥੇ ਅਸੀਂ ਪਾਣੀ ਘਟਾ ਸਕਦੇ। ਬਾਗਾਂ ਦੀ ਵਾਰੀ ਕੱਟ ਦਿੱਤੀ ਭਗਵੰਤ ਮਾਨ ਦੀ ਸਰਕਾਰ ਨੇ। ਇਹ ਕਹਿੰਦੇ ਟੇਲ ਐਂਡਾਂ ਤੇ ਪਾਣੀ ਜਾਣਾ, ਬਾਗ ਕਿੱਥੇ ਨੇ? ਬਾਗ ਅਬੋਹਰ ਫਾਜ਼ਿਲਕਾ ਦੇ ਵਿੱਚ ਨੇ। ਬਾਗਾਂ ਦੀ ਵਾਰੀਆਂ ਕੱਟਣ ਦਾ ਦੇ ਦਿੱਤਾ। ਔਰ ਜਦੋਂ ਇਹਨਾਂ ਸਾਰਿਆਂ ਨੇ ਵਿਰੋਧ ਕੀਤਾ, ਨਹਿਰੀ ਪਟਵਾਰੀਆਂ ਨੇ, ਉਹਨਾਂ ਤੇ ਤਸ਼ੱਦਦ ਤੇ ਜ਼ੁਲਮ ਢਾਇਆ ਜਾ ਰਿਹਾ। ਔਰ ਇੱਕ ਮੈਂ ਕਹਿਣਾ ਚਾਹੁੰਦਾ ਕਿ ਨਾਰਮਲ ਕੋਰਸ ਵਿੱਚ ਅਗਰ 10 ਏਕੜ ਦਾ ਕੋਈ ਮੋਗਾ ਪਾਣੀ ਖੋਲ੍ਹਿਆ ਜਾਂਦਾ, ਆਪਾਂ ਸਭ ਨੂੰ ਪਤਾ ਵਾ ਕਿ ਵੱਧ ਤੋਂ ਵੱਧ 1 ਜਾਂ 2 ਏਕੜ ਤੱਕ ਪਾਣੀ ਪਹੁੰਚਦਾ। ਲੇਕਿਨ ਇਹ ਕਹਿਣਾ ਚਾਹੁੰਦੇ ਸਰਕਾਰ ਕਿ 10 ਏਕੜ ਦਾ ਪਾਣੀ ਖੋਲ੍ਹਿਆ, 10 ਦਾ 10 ਏਕੜ ਇਰੀਗੇਟ ਹੋ ਗਿਆ। ਇਹ ਜਿਹੜਾ ਮਸਲਾ ਹੈ, ਜਿਹੜਾ ਜਲ ਸਰੋਤ ਮੰਤਰੀ ਹੈ ਔਰ ਭਗਵੰਤ ਮਾਨ ਚੀਫ ਮਿਨਿਸਟਰ ਹਨ, ਉਹ ਦੋ ਗੱਲਾਂ ਦਾ ਜਵਾਬ ਦੇਣ ਕਿ ਆਹ ਜਿਹੜਾ ਮਾਮਲਾ ਹੈ ਨਹਿਰੀ ਪਾਣੀ ਦਾ, ਇਸ ਦਾ 326 ਕਰੋੜ ਰੁਪਏ ਦਾ ਵਸੂਲੀ ਦੇ ਹੁਕਮ ਕਿਉਂ ਕੀਤੇ ਨੇ? ਔਰ ਦੂਸਰਾ, ਇੱਕ ਮਿੰਟ ਜੀ, ਕਿ ਆਹ ਜਿਹੜਾ ਨਹਿਰੀ ਪਾਣੀ ਤੁਸੀਂ ਜਿਹੜਾ ਨਹਿਰੀ ਪਟਵਾਰੀਆਂ ਤੋਂ ਧੱਕੇ ਨਾਲ ਕੁਹਾ ਰਹੇ ਹੋ ਔਰ 6 ਲੱਖ ਰਕਬਾ ਅਨਕਮਾਂਡ ਕਮਾਂਡ ਏਰੀਆ ਚੋਂ ਕੱਢ ਦਿੱਤਾ, ਕੀ ਇਸ ਨਾਲ ਪੰਜਾਬ ਦਾ ਕੇਸ ਕਮਜ਼ੋਰ ਨਹੀਂ ਹੋਏਗਾ ਸੁਪਰੀਮ ਕੋਰਟ 'ਚ? ਕੱਲ੍ਹ ਨੂੰ ਹਰਿਆਣਾ ਤੇ ਦਿੱਲੀ ਦੀ ਸਰਕਾਰ ਕਹੇਗੀ ਕਿ ਪੰਜਾਬ ਦੇ ਕੋਲ ਤਾਂ ਪਾਣੀ ਬਹੁਤ ਜ਼ਿਆਦਾ ਵਾ ਜੀ, ਇਹਨਾਂ ਨੇ ਤਾਂ ਏਰੀਆ ਅਨਕਮਾਂਡ ਕਰਤਾ, ਇਹਨਾਂ ਕੋਲ ਤਾਂ 100% ਨਹਿਰੀ ਪਾਣੀ ਹੈ। ਇਸ ਕਰਕੇ ਇਹ ਦੋਨਾਂ ਮਸਲਿਆਂ ਦੇ ਉੱਤੇ ਕੇਜਰੀਵਾਲ ਔਰ ਸੰਦੀਪ ਪਾਠਕ, ਰਾਘਵ ਚੱਢਾ ਔਰ ਭਗਵੰਤ ਮਾਨ ਆਪਣਾ ਪੱਖ ਸਾਫ਼ ਕਰਨ, ਨਹੀਂ ਤਾਂ ਮੈਂ ਬੇਨਤੀ ਕਰੂੰਗਾ ਕਿ ਪਟਵਾਰ ਯੂਨੀਅਨ ਸਮੇਤ ਪੰਜਾਬ ਦੇ ਕਿਸਾਨ, ਕਿਉਂਕਿ ਮੈਂ ਖੇਤ ਮਜ਼ਦੂਰ ਔਰ ਕਿਸਾਨ ਵਿੰਗ ਦਾ ਪ੍ਰਧਾਨ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸਰਕਾਰ ਨੂੰ ਇਸ ਮੁੱਦੇ ਤੇ ਅਸੀਂ ਪ੍ਰੋਟੈਸਟ ਕਰਾਂਗੇ। ਲੋੜ ਪਈ ਚੱਲਦੀ ਇਲੈਕਸ਼ਨ ਵਿੱਚ ਇਹਨਾਂ ਦਾ ਪ੍ਰੋਟੈਸਟ ਕਰਾਂਗੇ। ਮੈਂ ਕਿਸਾਨ ਜਥੇਬੰਦੀਆਂ ਨੂੰ ਕਹੂੰਗਾ ਕਿ ਤੁਸੀਂ ਇਸ ਨੁਕਤੇ ਨੂੰ ਆਪਣੇ ਏਜੰਡੇ ਤੇ ਲੈ ਕੇ ਆਓ ਔਰ ਇਹਨਾਂ ਨੂੰ ਸਵਾਲ ਪੁੱਛੋ ਪਿੰਡਾਂ ਦੇ ਵਿੱਚ ਕਿ ਤੁਸੀਂ ਝੂਠੇ ਅੰਕੜੇ ਨਹਿਰੀ ਪਟਵਾਰੀਆਂ ਦੇ ਜ਼ਰੀਏ ਕਿਉਂ ਕਰਵਾ ਰਹੇ ਹੋ? ਇਹ ਅੱਜ ਦਾ ਇੱਕ ਬਹੁਤ ਅਹਿਮ ਮੁੱਦਾ ਸੀਗਾ। ਇੱਕ ਵਾਰ ਫਿਰ ਮੈਂ ਬਲਕੌਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਨਾਲ ਮਨੀਸ਼ ਬਾਂਸਲ ਜੀ, ਜੋ ਕੈਂਡੀਡੇਟ ਨੇ ਬਰਨਾਲਾ ਕਾਂਗਰਸ ਤੋਂ ਲੜੇ ਨੇ ਇਲੈਕਸ਼ਨ, ਮੇਰੇ ਨਾਲ ਸੱਜੇ ਪਾਸੇ ਸਰਦਾਰ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ, ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ, ਅਤੇ ਪਿੱਛੇ ਸਾਡੇ ਸਤਿਕਾਰਯੋਗ ਐਮਸੀਜ਼ ਔਰ ਫਾਰਮਰ ਐਮਸੀਜ਼ ਔਰ ਕਾਂਗਰਸ ਦੇ ਬਲਾਕ ਪ੍ਰੈਜ਼ੀਡੈਂਟਸ, ਉਹ ਸਾਰੇ ਵਿਰਾਜਮਾਨ ਨੇ। ਤੁਹਾਡਾ ਇਸ ਤੇ ਆਉਣ ਦਾ ਬਹੁਤ ਸ਼ੁਕਰੀਆ।
ਇੱਕ ਮਿੰਟ, ਇੱਕ ਮਿੰਟ, ਪ੍ਰੈਸ ਕਰਾਂਗੇ ਜੀ, ਇੱਕ ਮਿੰਟ।
ਜਿਹੜਾ ਪਿਛਲਾ ਆਪਣੀ ਸਰਕਾਰਾਂ ਨੇ ਨਹਿਰੀ ਮਾਮਲਾ ਮਾਫ ਕੀਤਾ ਹੋਇਆ ਸੀ, ਕੀ ਉਹ ਵੀ ਵਿੱਚ ਹੀ ਉਗਰਾਹ ਲਿਆ ਗਿਆ?
ਆਹੀ ਤਾਂ ਮੈਂ ਕਹਿ ਰਿਹਾ ਤੁਹਾਨੂੰ, ਆਹ ਅਕਾਲੀ ਦਲ ਦੀ ਸਰਕਾਰ ਵੇਲੇ ਨੋਟੀਫਿਕੇਸ਼ਨ ਪਹਿਲਾਂ ਇੱਕ ਵਾਰੀ ਇਸ਼ੂ ਹੋਈ ਸੀ।